ਮਾਂ ਦਾ ਚਲੇ ਜਾਣਾ ਇਸ ਦੁਨੀਆ ਤੋਂ ਬਹੁਤ ਵੱਡਾ ਦੁੱਖ ਹੈ। ਮਾਂ ਬਾਪ ਜਦੋਂ ਚਲੇ ਜਾਂਦੇ ਆ, ਇਹ ਉਹ ਰਿਸ਼ਤੇ ਜਿਹੜੇ ਦੁਬਾਰਾ ਕਦੀ ਜ਼ਿੰਦਗੀ ਭਰ 'ਚ ਨਹੀਂ ਮਿਲਦੇ। ਉਹ ਦੂਰ ਰਹਿ ਕੇ ਵੀ ਉਹਦੇ ਫਿਕਰ 'ਚ ਰਹਿੰਦਾ ਸੀ ਹਮੇਸ਼ਾ। ਹਸਪੀਟਲ 'ਚ ਵੀ ਜਿੱਥੇ ਡਾਕਟਰ ਆਪਣਾ ਕੰਮ ਕਰ ਰਹੇ, ਉੱਥੇ ਦੁਆਵਾਂ ਕਰੀ ਜਾਂਦਾ, ਰਾਤ ਦਿਨ ਦੁਆਵਾਂ ਹੋ ਰਹੀਆਂ, ਅਰਦਾਸਾਂ ਹੋ ਰਹੀਆਂ, ਕਿਉਂਕਿ ਉਹ ਖੁਦਾ ਦੇ ਲੜ ਲੱਗਿਆ ਹੋਇਆ ਇਨਸਾਨ ਹੈ। ਜਿੱਡਾ ਵਧੀਆ ਗਵੱਈਆ, ਓਨਾ ਹੀ ਉਹ ਮਾਲਕ ਦੇ ਲੜ ਲੱਗਿਆ ਹੋਇਆ, ਖੁਦਾ ਦੇ ਲੜ ਲੱਗਿਆ ਹੋਇਆ। ਹਮੇਸ਼ਾ ਦੁਆਵਾਂ ਕੀਤੀਆਂ ਉਹਨੇ ਆਪਣੀ ਮਾਂ ਲਈ। ਅਸਲ 'ਚ ਇਹੋ ਜਿਹੀ ਦੁੱਖ ਦੀ ਘੜੀ ਲਈ ਕਹਿਣ ਲਈ ਰਹਿੰਦਾ ਕੁਛ ਨਹੀਂ, ਹੁੰਦਾ ਕੁਛ ਨਹੀਂ, ਕਿਉਂਕਿ ਅਸੀਂ ਇਨਸਾਨ ਹਾਂ, ਰਿਸ਼ਤਿਆਂ 'ਚ ਬੱਝੇ ਹੋਏ ਹਾਂ। ਮਾਂ ਬਾਪ ਇੱਕ ਬਹੁਤ ਆਲਾ ਰਿਸ਼ਤਾ ਹੈ, ਮਾਂ ਦਾ ਰਿਸ਼ਤਾ ਬਹੁਤ ਵੱਡਾ ਰਿਸ਼ਤਾ ਹੈ, ਪਰ ਮਾਂ ਦਾ ਚਲੇ ਜਾਣਾ ਇਸ ਦੁਨੀਆ ਤੋਂ ਬਹੁਤ ਵੱਡਾ ਦੁੱਖ ਹੈ। ਮਾਂ ਬਾਪ ਜਦੋਂ ਚਲੇ ਜਾਂਦੇ ਆ, ਇਹ ਉਹ ਰਿਸ਼ਤੇ ਜਿਹੜੇ ਦੁਬਾਰਾ ਕਦੀ ਜ਼ਿੰਦਗੀ ਭਰ 'ਚ ਨਹੀਂ ਮਿਲਦੇ। ਪਰ ਮੈਂ ਇਹ ਕਹੂੰਗਾ ਵੀ ਸ਼ਾਬਾਸ਼ ਇਹਨਾਂ ਬੱਚਿਆਂ ਦੇ, ਖਾਨ ਸਾਹਿਬ ਹੈ ਨਾ, ਮਨੀ, ਸਨੀ ਸਾਡੇ ਭਾਣਜੇ ਨੇ, ਪਰ ਇਹਨਾਂ ਨੇ ਬਹੁਤ ਜ਼ਿਆਦਾ ਕੀਤਾ ਹੈ ਆਪਣੇ ਮਾਂ-ਬਾਪ ਲਈ, ਆਪਣੀ ਮਾਂ ਦੀ ਸੇਵਾ ਬਹੁਤ ਕੀਤੀ ਹੈ। ਉਹ ਦੂਰ ਰਹਿ ਕੇ ਵੀ ਉਹਦੇ ਫਿਕਰ 'ਚ ਰਹਿੰਦਾ ਸੀ ਹਮੇਸ਼ਾ। ਹਸਪੀਟਲ 'ਚ ਵੀ ਜਿੱਥੇ ਡਾਕਟਰ ਆਪਣਾ ਕੰਮ ਕਰ ਰਹੇ, ਉੱਥੇ ਦੁਆਵਾਂ ਕਰੀ ਜਾਂਦਾ, ਰਾਤ ਦਿਨ ਦੁਆਵਾਂ ਹੋ ਰਹੀਆਂ, ਅਰਦਾਸਾਂ ਹੋ ਰਹੀਆਂ, ਕਿਉਂਕਿ ਉਹ ਖੁਦਾ ਦੇ ਲੜ ਲੱਗਿਆ ਹੋਇਆ ਇਨਸਾਨ ਹੈ। ਜਿੱਡਾ ਵਧੀਆ ਗਵੱਈਆ, ਓਨਾ ਹੀ ਉਹ ਮਾਲਕ ਦੇ ਲੜ ਲੱਗਿਆ ਹੋਇਆ, ਖੁਦਾ ਦੇ ਲੜ ਲੱਗਿਆ ਹੋਇਆ। ਹਮੇਸ਼ਾ ਦੁਆਵਾਂ ਕੀਤੀਆਂ ਉਹਨੇ ਆਪਣੀ ਮਾਂ ਲਈ। ਪਰ ਜਿਹੜੀ ਉਮਰ ਆ, ਇਹ ਕਹਾਂ ਵੀ ਇਹਦੇ 'ਚ ਵਾਧਾ ਜਿਹੜਾ ਉਹ ਖੁਦਾ ਕਰ ਸਕਦਾ, ਅਸੀਂ ਲੋਕ ਨਹੀਂ ਕਰ ਸਕਦੇ, ਕੋਈ ਨਹੀਂ ਕਰ ਸਕਦਾ। ਪਰ ਹਾਂ, ਸ਼ਾਇਦ ਉਹ ਦੁਆਵਾਂ ਜਿਹੜੀਆਂ ਮਾਂ ਲਈ ਹੈ, ਸਾਰਾ ਕੁਛ ਹੈ, ਉਹ ਉਹਨਾਂ ਨੂੰ ਜੰਨਤ ਨਸੀਬ ਕਰਨ, ਇਹ ਸਭ ਤੋਂ ਵੱਡੀ ਗੱਲ ਹੈ। ਬਾਕੀ ਇਹ ਘਾਟਾ ਜਿਹੜਾ ਨਾ ਪੂਰਾ ਹੋਣ ਵਾਲਾ ਘਾਟਾ ਹੁੰਦਾ ਹੈ, ਕਿਉਂਕਿ ਮਾਂ ਬਾਪ ਸਿਰ 'ਤੇ ਹੈ ਅਤੇ ਬੱਚਾ ਭਾਵੇਂ ਆਪ ਵੀ ਬੁੱਢਾ ਹੋ ਜਾਏ, ਪਰ ਆਪਣੇ ਆਪ ਨੂੰ ਸਿਆਣਾ ਨਹੀਂ ਮੰਨਦਾ, ਬੱਚਾ ਹੀ ਮੰਨਦਾ। ਪਰ ਕਹਿਣ ਨੂੰ ਹੁੰਦਾ ਕੁਛ ਨਹੀਂ, ਰਹਿੰਦਾ ਕੁਛ ਨਹੀਂ, ਕੋਈ ਸ਼ਬਦ ਨਹੀਂ ਹੁੰਦਾ ਵੀ ਅਸੀਂ ਆਪਣੇ ਮਾਂ ਬਾਪ ਲਈ ਉਹਦੇ ਜਾਣ ਤੋਂ ਬਾਅਦ ਕਹੀਏ ਕੀ। ਪਰ ਇੱਕ ਐਸੀ ਸਾਡੇ ਘਰਾਂ ਦੀ ਇੱਕ ਐਸੀ ਲੇਡੀ ਜਿਹਦੇ ਹਰ ਵਕਤ ਚਿਹਰੇ 'ਤੇ ਖੁਸ਼ਹਾਲੀ, ਮੁਸਕਾਨ ਰਹੀ। ਉਹ ਕਿੰਨੀ ਵੀ ਤਕਲੀਫ 'ਚ ਰਹੀ ਹੈ, ਫਿਰ ਵੀ ਜਦੋਂ ਵੀ ਕਦੀ ਮਿਲੋ, ਜਦੋਂ ਵੀ ਕਦੀ ਘਰ ਆ ਗਏ, ਹਸਪੀਟਲ 'ਚ ਆ, ਅਤੇ ਉਹ ਬਸ ਚਿਹਰੇ 'ਤੇ ਉਹੀ ਖੁਸ਼ੀ ਰਹੀ ਹੈ, ਮੁਸਕਾਨ ਹੀ ਰਹੀ ਹੈ, ਭਾਵੇਂ ਉਹ ਕਿੱਡੀ ਪੀੜ 'ਚ ਵੀ ਰਹੇ ਨੇ। ਪਰ ਇਹ ਜਿਹੜਾ ਇੱਦਾਂ ਦੇ ਜੀਆਂ ਦਾ ਚਲਿਆ ਜਾਣਾ, ਅਤੇ ਉਹ ਨੋਰਮਲ ਲੋਕਾਂ ਲਈ ਵੀ ਉਸ ਚੀਜ਼ ਦਾ ਦੁੱਖ ਬਹੁਤ ਹੁੰਦਾ। ਇਹ ਤਾਂ ਜਦੋਂ ਪਰਿਵਾਰ ਹੈ, ਰਿਸ਼ਤੇ ਆ, ਉਹ ਦੁੱਖ ਤਾਂ ਹੁੰਦਾ ਹੀ।
ਜੀ, ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਉਹ ਹਮੇਸ਼ਾ ਹੱਸਦੇ ਖਿੜੇ ਮੱਥੇ ਸਭ ਨੂੰ ਮਿਲਦੇ ਹੁੰਦੇ ਸੀਗੇ, ਤੁਹਾਡੇ ਨਾਲ ਗੱਲਾਂ ਵੀ ਕੀਤੀਆਂ ਹੋਣਗੀਆਂ ਕਿ ਖਾਨ ਸਾਹਿਬ ਨੂੰ ਲੈ ਕੇ ਮੇਰੇ ਕੀ ਸੁਪਨੇ ਨੇ, ਕੀ ਕੁਝ ਕਰਨਾ ਚਾਹੁੰਦਾ ਹੈ।
ਜੀ। ਹਾਂ, ਮੈਂ ਮੈਂ ਦੱਸਣਾ ਚਾਹੂੰਗਾ ਕਿ ਮੇਰੀ ਬਹੁਤ ਪਿਆਰੀ ਭੈਣ ਸੀ, ਉਹ ਸਾਡੀ ਕਜ਼ਨ ਸੀਗੀ, ਅਤੇ ਜਦੋਂ ਵੀ ਕਦੀ ਮਿਲੇ, ਉਹਨਾਂ ਦਾ ਆਸ਼ੀਰਵਾਦ ਉਹਨਾਂ ਨੇ ਹਮੇਸ਼ਾ ਹੀ ਬੁੱਕਲ 'ਚ ਲੈਣਾ, ਬੜਾ ਪਿਆਰ ਕਰਨਾ। ਬਾਕੀ ਆਪਣੇ ਬੱਚਿਆਂ ਨੂੰ ਲੈ ਕੇ ਤਾਂ ਬਹੁਤ ਕੁਛ ਉਮੀਦਾਂ ਹੁੰਦੀਆਂ ਮਾਂ-ਬਾਪ ਦੇ ਦਿਲ 'ਚ, ਅਤੇ ਮਾਂ ਨੂੰ ਤਾਂ ਹਮੇਸ਼ਾ ਇਹ ਚਾਅ ਹੁੰਦਾ ਵੀ ਮੇਰਾ ਇੱਕ ਬੱਚਾ ਵਿਆਹ ਹੋ ਗਿਆ, ਇੱਕ ਰਹਿੰਦਾ, ਇਹ ਵੀ ਵਿਆਹ ਹੋ ਜਾਏ, ਇਹਦੇ ਇਹਦਾ ਵਿਆਹ ਵੇਖ ਲਵਾਂ, ਇਹਦੇ ਬੱਚੇ ਵੇਖ ਲਵਾਂ। ਉਹ ਜਿਹੜੀਆਂ ਚੀਜ਼ਾਂ ਪੂਰੀਆਂ ਨਹੀਂ ਹੋ ਸਕੀਆਂ, ਉਹਦਾ ਦੁੱਖ ਜਿਹੜਾ ਆ ਉਹ ਹਮੇਸ਼ਾ ਸਾਨੂੰ ਵੀ ਹੈ, ਬਾਕੀ ਪਰਿਵਾਰ ਨੂੰ ਵੀ ਹੈ। ਸ਼ਾਇਦ ਇਹ ਕਿਤੇ ਨਾ ਕਿਤੇ ਖਾਨ ਦੇ ਮਨ 'ਚ ਵੀ ਇਹ ਜ਼ਰੂਰ ਰਹੂਗੀ ਵੀ ਮਾਂ ਦੇ ਹੁੰਦਿਆਂ ਜੇ ਉਹਦੇ ਦਿਲ ਦੀ ਉਹ ਵੀ, ਕਿਉਂਕਿ ਇਹ ਚਾਹੁੰਦਾ ਸੀ ਵੀ ਉਹ ਠੀਕ ਹੋ ਜਾਣ, ਹੁਣ ਠੀਕ ਹੋ ਕੇ ਆ ਜਾਣ ਤੇ ਜਿਵੇਂ ਮਾਂ ਕਹਿ ਰਹੀ ਹੈ ਮੈਂ ਉਵੇਂ ਕਰ ਲੈਣਾ।
ਹੂੰ।
ਪਰ ਉਹ ਖੁਦਾ ਨੂੰ ਮਨਜ਼ੂਰ ਨਹੀਂ ਹੋਇਆ, ਉਹਨਾਂ ਦਾ ਹੋਰ ਟਾਈਮ ਨਹੀਂ ਮਿਲਿਆ। ਜੇ ਟਾਈਮ ਮਿਲ ਜਾਂਦਾ ਤਾਂ ਸ਼ਾਇਦ ਉਹ ਸਾਰੀਆਂ ਖੁਸ਼ੀਆਂ ਵੀ ਉਹ ਦੇਖ ਕੇ ਜਾਂਦੇ, ਹੈ ਨਾ।
ਜੀ। ਪੁੱਤਾਂ ਨੂੰ ਬਹੁਤ ਮਤਲਬ ਕਿ ਹੁੰਦਾ ਕਿ ਉਹਨਾਂ ਦੀਆਂ ਮਾਵਾਂ ਹਮੇਸ਼ਾ ਹੱਸਦੀਆਂ ਵਸਦੀਆਂ ਖਿੜੇ ਮੱਥੇ ਰਹਿਣ।
ਜੀ।
ਤੇ ਖਾਨ ਸਾਹਿਬ ਜਦੋਂ ਆਖਰੀ ਸਮੇਂ ਦੇ ਵਿੱਚ ਉਹਨਾਂ ਦੇ ਮਦਰ ਸੀਗੇ ਤਾਂ ਖਾਨ ਸਾਹਿਬ ਕੈਨੇਡਾ ਸ਼ੋਅ ਦੇ ਵਿੱਚ ਸਨ, ਆਖਰੀ ਵਾਰ ਗੱਲਬਾਤ ਵੀ ਨਹੀਂ ਹੋ ਪਾਈ। ਆਖਰੀ ਵਾਰ ਜੋ ਮਾਂ ਨੇ ਆਪਣੇ ਪੁੱਤ ਨੂੰ ਗੱਲਾਂ ਕਹਿਣੀਆਂ ਹੁੰਦੀਆਂ ਜਾਂ ਪੁੱਤ ਨੇ ਮਾਂ ਨੂੰ ਸੁਣਨਾ ਹੁੰਦਾ, ਉਹ ਚੀਜ਼ਾਂ ਅਧੂਰੀਆਂ ਰਹਿ ਗਈਆਂ।
ਤੁਸੀਂ ਆਖਰੀ ਨਹੀਂ ਕਹਿ ਸਕਦੇ, ਉਹਦਾ ਖਾਨ ਦਾ ਹਾਲਾਤ ਇਹ ਸੀਗਾ ਵੀ ਉਹ ਦੋ ਟਾਈਮ ਹੀ ਗੱਲ ਕਰੀ ਜਾਂਦਾ ਸੀ।
ਹੂੰ।
ਹਸਪੀਟਲ 'ਚ ਵੀ ਉਹਨੇ ਹਮੇਸ਼ਾ ਜੇ ਮਾਂ ਨਾਲ ਗੱਲ ਨਹੀਂ ਹੋਈ ਫਿਰ ਅੱਬਾ ਜੀ ਨਾਲ ਹੋ ਗਈ, ਫਿਰ ਸਨੀ ਨਾਲ ਹੋ ਗਈ, ਕਿਉਂਕਿ ਉਹ ਹਰ ਟਾਈਮ 'ਚ ਇੱਦਾਂ ਸੀਗਾ ਵੀ ਉਹ ਉਹਨਾਂ ਦੇ ਨਾਲ ਰਵੇ, ਉਹਨਾਂ ਦੇ ਕੋਲ ਰਵੇ, ਉਹਨਾਂ ਨੂੰ ਲੱਗੇ ਹੀ ਨਾ ਵੀ ਮੇਰੇ ਤੋਂ ਦੂਰ ਆ, ਵੀ ਇਹ ਕੈਨੇਡਾ ਆ, ਇੱਦਾਂ ਨਹੀਂ ਲੱਗਿਆ ਕਦੀ ਵੀ, ਹੈ ਨਾ। ਪਰ ਹਾਂ, ਇਹ ਤਾਂ ਹੁੰਦਾ ਵੀ ਸਾਡਾ ਕੰਮ ਆ, ਕਿਉਂਕਿ ਸਾਡਾ ਸਾਡੀ ਜੋਬ ਜਿਹੜੀ ਹੈ ਨਾ ਕਲਾਕਾਰਾਂ ਦੀ, ਉਹ ਬੜੀ ਟਫ ਜੋਬ ਆ, ਬੜੀ ਔਖੀ ਜੋਬ ਆ। ਹੁਣ ਇੱਕ ਬੰਨੇ ਮਾਂ ਹਸਪੀਟਲ 'ਚ ਵੀ ਆ ਪਰ ਕੰਮ ਕਰਨਾ ਪੈਣਾ, ਸ਼ੋਅ ਕਰਨਾ ਪੈਣਾ, ਘਰੇ ਜਨਾਜ਼ਾ ਵੀ ਪਿਆ, ਪਰ ਫਿਰ ਵੀ ਸ਼ਾਇਦ ਕਿਤੇ ਨਾ ਕਿਤੇ ਉਹ ਜਿਹੜਾ ਕੰਮ ਬਹੁਤ ਦਿਲ 'ਤੇ ਪੱਥਰ ਰੱਖ ਕੇ ਕਰਨਾ ਪੈਂਦਾ। ਬਾਕੀ ਕੋਈ ਕੁਛ ਨਹੀਂ ਕਰ ਸਕਦਾ ਇਸ ਥਾਂ 'ਤੇ, ਕਿਉਂਕਿ ਜਿਹੜਾ ਖੁਦਾ ਨੇ, ਮਾਲਕ ਨੇ ਉਹ ਜਿੰਨਾ ਟਾਈਮ ਬਖਸ਼ਿਆ ਹੋਇਆ ਉਹ ਤੋਂ ਵੱਧ ਉਹ ਦਿੰਦਾ ਨਹੀਂ, ਉਹ ਤੋਂ ਵੱਧ ਕੁਛ ਨਹੀਂ ਹੁੰਦਾ। ਅਸੀਂ ਦੁਆਵਾਂ ਕਰ ਸਕਦੇ ਹਾਂ, ਬਸ ਇਹ ਹੈ। ਸਾਰੇ ਆਪਣੇ ਪਰਿਵਾਰਾਂ ਨੂੰ, ਸਾਰੇ ਰਿਸ਼ਤੇਦਾਰਾਂ ਨੂੰ, ਸਾਰੇ ਖਾਨ ਨੂੰ ਚਾਹੁਣ ਵਾਲਿਆਂ ਨੂੰ ਇਹ ਕਹਾਂਗੇ ਕਿ ਉਹਨਾਂ ਦੇ ਮਾਤਾ ਲਈ, ਸਾਡੀ ਭੈਣ ਲਈ ਦੁਆ ਜ਼ਰੂਰ ਕਰਨ ਕਿ ਮਾਲਕ ਉਹਨਾਂ ਨੂੰ ਜੰਨਤ ਨਸੀਬ ਕਰੇ।
ਜੀ। ਤੇ ਉਸ ਘਰ ਦੇ ਵਿੱਚ ਅਕਸਰ ਤੁਹਾਡਾ ਆਣਾ ਜਾਣਾ ਸੀ, ਤੁਹਾਡੇ ਭੈਣ ਲੱਗਦੇ ਸੀਗੇ ਉਹ, ਤੇ ਹੁੰਦਾ ਨਾ ਕਿ ਘਰ ਦੇ ਵਿੱਚ ਔਰਤ ਦੇ ਨਾਲ ਰੌਣਕ ਹੁੰਦੀ, ਘਰ ਦੇ ਵਿੱਚ ਉਹ ਖੁਸ਼ੀਆਂ, ਉਹ ਬਰਕਤ ਬਣੀਆਂ ਰਹਿੰਦੀਆਂ, ਤੇ ਹੁਣ ਕਿਤੇ ਨਾ ਕਿਤੇ ਉਹ ਘਰ ਖਾਲੀ ਖਾਲੀ ਹੋ ਗਿਆ, ਸੁੰਨਾ ਹੋ ਗਿਆ ਉਹ ਘਰ।
ਇਹਦੇ ਲਈ ਤੁਸੀਂ ਆਪ ਸਮਝਦਾਰ ਹੋ, ਸਾਰੇ ਜਾਣਦੇ ਆ ਵੀ ਜਿਹੜਾ ਮਾਂ ਬਾਪ ਤੋਂ ਬਿਨਾਂ, ਮੈਂ ਪਹਿਲਾਂ ਹੀ ਕਿਹਾ ਵੀ ਕੁਛ ਵੀ ਨਹੀਂ ਹੈਗਾ। ਪਰਿਵਾਰ ਇੱਕ ਬੜਾ ਛੋਟਾ ਜਿਹਾ ਹੈ ਨਾ, ਛੋਟਾ ਜਿਹੀ ਫੈਮਿਲੀ ਹੈ ਨਾ, ਅਤੇ ਜਿਹਦੇ 'ਚ ਚਾਰ ਤੋਂ ਪੰਜ ਜੀਅ ਨੇ। ਉਹ ਜਦੋਂ ਪੰਜਾਂ ਜੀਆਂ ਦੀ ਸਲਾਮਤੀ ਆ, ਜਿ ਜਿਸ ਘਰ ਵਿੱਚ ਮਾਂ ਬਾਪ ਆ ਉਸ ਘਰ 'ਚ ਬਰਕਤ ਆ, ਅਤੇ ਉਹ ਬਰਕਤਾਂ ਜਿਹੜੀਆਂ ਹਮੇਸ਼ਾ ਸਿਰ 'ਤੇ ਰਹਿਣ, ਅਤੇ ਉਹ ਤਾਂ ਹੈ ਹੀ ਹੈ। ਅਤੇ ਘਰ ਖਾਲੀ ਹੋ ਜਾਂਦੇ ਆ, ਕੋਈ ਜੀਅ ਇੱਕ ਘਰ 'ਚੋਂ ਚਲਿਆ ਜਾਣਾ, ਅਤੇ ਮਾਂ ਤਾਂ ਇੱਕ ਐਸਾ ਰਿਸ਼ਤਾ ਹੈ, ਇੱਕ ਐਸਾ ਆਲਮ ਹੈ, ਉਹਨੂੰ ਤੁਸੀਂ ਉਹਨੂੰ ਸ਼ਬਦਾਂ 'ਚ ਤੁਸੀਂ ਬਿਆਨ ਨਹੀਂ ਕਰ ਸਕਦੇ, ਉਹਦਾ ਪਿਆਰ ਨਹੀਂ ਤੁਸੀਂ ਬਿਆਨ ਕਰ ਸਕਦੇ, ਹੈ ਨਾ। ਕਿਉਂਕਿ ਉਹ ਘਾਟ ਜਿਹੜੀ ਆ ਉਹ ਖਾਸ ਕਰਕੇ ਤਾਂ ਉਸ ਪਰਿਵਾਰ ਲਈ, ਉਸ ਘਰ ਲਈ, ਉਹਨਾਂ ਰਿਸ਼ਤਿਆਂ ਲਈ ਜਿਹੜੇ ਰਾਤ ਦਿਨ ਉੱਥੇ ਰਹਿਣਗੇ, ਉਸ ਜਗ੍ਹਾ 'ਚ, ਉਸ ਘਰ 'ਚ ਜਾਊਗਾ, ਉਹਨੂੰ ਮਹਿਸੂਸ ਹੋਊਗਾ ਹੁਣ ਉਸ ਘਰ 'ਚ ਮਾਂ, ਉਸ ਜਗ੍ਹਾ 'ਤੇ ਮਾਂ ਹੈ ਨਹੀਂ, ਉਹ ਸੀਟ ਮਾਂ ਦੀ ਜਿਹੜੀ ਖਾਲੀ ਹੋ ਗਈ, ਉਹ ਸਾਰੀ ਜ਼ਿੰਦਗੀ ਇੱਦਾਂ ਹੀ ਰਹਿਣਾ। ਪਰ ਇਹ ਆ ਵੀ ਮਾਲਕ ਜਿੱਥੇ ਐਡੇ ਐਡੇ ਸਦਮੇ ਦਿੰਦਾ, ਉੱਥੇ ਕਿਤੇ ਨਾ ਕਿਤੇ ਸਹਿਣ ਦੀ, ਹੈ ਨਾ, ਉਹ ਤਾਕਤ ਵੀ ਬਖਸ਼ ਦਿੰਦਾ। ਅਸੀਂ ਤਾਂ ਇਹ ਕਹਾਂਗੇ ਬੱਚਾ ਹਾਲੇ ਉਹ ਛੋਟਾ ਆ, ਮਾਲਕ ਉਹਨੂੰ ਤੌਫੀਕ ਬਖਸ਼ੇ, ਤਾਕਤ ਬਖਸ਼ੇ ਇਹ ਸਦਮਾ ਸਹਿਣ ਦੀ। ਸੋ ਸਭ ਸਭ ਤੋਂ ਵੱਡੀ ਗੱਲ ਕਿ ਉਹ ਖੁਦਾ ਦੇ ਲੜ ਲੱਗਿਆ ਹੋਇਆ, ਉਹ ਜਿੱਡਾ ਰਿਆਜ਼ੀ ਆ, ਨਮਾਜ਼ੀ ਵੀ ਆ, ਅਤੇ ਉਹ ਬਸ ਇਹ ਆ ਵੀ ਉਹ ਆਪੇ ਹੀ ਮਾਂ ਦੇ ਆਸ਼ੀਰਵਾਦ ਨਾਲ ਉਹਨੂੰ ਚੱਲਣ ਦੀ ਤਾਕਤ ਵੀ ਦੇ ਦੇਣੀ ਆ। ਅਤੇ ਮਾਂ ਮੈਨੂੰ ਲੱਗਦਾ ਸਰੀਰਕ ਤੌਰ 'ਤੇ ਜਾਂਦੀ ਆ, ਰੂਹਾਨੀਅਤ 'ਚ ਜਾਂਦੀ ਕਿਤੇ ਨਹੀਂ, ਉਹ ਉਹਦੇ ਨਾਲ ਆ।